ਜਦੋਂ ਗੱਲ ਬੰਦੀ ਸਿੰਘਾਂ ਦੀ ਆਉਂਦੀ ਹੈ ਤਾਂ ਰਵਨੀਤ ਬਿੱਟੂ ਕਿਉਂ ਟੱਪਦਾ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦੇ ਨਾਲ ਇੰਨਾ ਇਮੋਸ਼ਨਲ ਕਿਉਂ ਹੋ ਰਹੇ ਨੇ? ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਅਕਾਲੀ ਦਲ ਦੇ ਵੱਲੋਂ ਪਲਟਵਾਰ ਰਵਨੀਤ ਬਿੱਟੂ ਤੇ ਕੀਤਾ ਗਿਆ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਦਲਜੀਤ ਚੀਮਾ ਅਤੇ ਬਿਕਰਮ ਮਜੀਠੀਆ ਦਾ ਬਿਆਨ ਸਾਹਮਣੇ ਆ ਰਿਹਾ ਹੈ। ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਦੱਸ ਦਈਏ ਕਿ ਅਕਾਲੀ ਦਲ ਨੂੰ ਜਿਹੜਾ ਕਿ ਸਜ਼ਾ ਕੁਝ ਲਗਾਈ ਗਈ ਹੈ ਤੇ ਜਿਸ ਦੇ ਦੌਰਾਨ ਕੁਝ ਲੀਡਰਾਂ ਜਿਹੜੇ ਕਿ ਬਿਕਰਮ ਮਜੀਠੀਆ, ਦਲਜੀਤ ਚੀਮਾ, ਸੁਖਬੀਰ ਸਿੰਘ ਬਾਦਲ ਅਤੇ ਉੱਥੇ ਹੀ ਕਈ ਹੋਰ ਲੀਡਰਾਂ ਦੇ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਲਗਾਤਾਰ ਪਹਿਰੇਦਾਰੀ ਦੇ ਰਹੇ ਨੇ ਤੇ ਦੂਜੇ ਪਾਸੇ ਕਈ ਹੋਰ ਸੇਵਾਵਾਂ ਜਿਹੜੀਆਂ ਕਿ ਉਹਨਾਂ ਨੂੰ ਲਗਾਈਆਂ ਗਈਆਂ ਨੇ। ਇਸ ਉੱਤੇ ਲਗਾਤਾਰ ਰਵਨੀਤ ਬਿੱਟੂ ਨੇ ਪਲਟਵਾਰ ਕੀਤਾ ਤੇ ਉੱਥੇ ਹੀ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਕਿ ਕੌਮ ਦਾ ਹੀਰਾ ਦੱਸਿਆ। ਤੇ ਹੁਣ ਦਲਜੀਤ ਸਿੰਘ ਚੀਮਾ ਜਿਹੜੇ ਕਿ ਭੜਕਦੇ ਹੋਏ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ।
ਸ਼ਹੀਦਾਂ ਦੇ ਪਾਵਨ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਹੈ
ਮੋਬਾਈਲ ਕਿੱਥੋਂ ਕਰ ਲਈਏ?
ਔਰ ਸਾਰਿਆਂ ਨੇ ਰਲ ਮਿਲ ਕੇ ਆਪਣੀ ਜਿਹੜੀ ਸੇਵਾ ਹੈ, ਉਹ ਕੀਤੀ ਹੈ। ਹਾਲੇ ਥੋੜੀ ਦੇਰ ਸੇਵਾ ਜਿਹੜੀ ਹੋਰ ਚੱਲੇਗੀ, ਪਰ ਮੈਂ ਸਾਰੇ ਫਤਿਹਗੜ੍ਹ ਜ਼ਿਲ੍ਹੇ ਦਾ ਵੀ, ਆਸ-ਪਾਸ ਦਾ ਵੀ, ਪੰਜਾਬ ਦੇ ਹੋਰ ਵੀ ਸਾਰੇ ਆਗੂ ਤੇ ਵਰਕਰਾਂ ਦਾ ਧੰਨਵਾਦ ਕਰਦਾ ਕਿ ਵੱਡੀ ਗਿਣਤੀ 'ਚ ਸਾਰਿਆਂ ਨੇ ਆ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਪਰਮਾਤਮਾ ਸਾਰਿਆਂ ਦੀ ਜਿਹੜੀ ਸੇਵਾ ਹੈ ਉਹ ਪ੍ਰਵਾਨ ਕਰੇ। ਹੋਰ ਕੋਈ ਤੁਹਾਡਾ ਹੁਕਮ ਹੈ ਤਾਂ।
ਠੀਕ ਹੈ ਜੀ।
ਕਿੰਤੂ ਜਿਹੜਾ ਕਿੰਤੂ ਪੰਤੂ ਵੀ ਕੀਤਾ ਜਾ ਰਿਹਾ ਕਿ ਜਿਹੜੀ ਸੇਵਾ ਸੀ ਥੋੜੀ ਸੀ ਕਿ ਸੇਵਾ ਇਸ ਤੋਂ ਵੱਡੀ ਸੀ, ਵਿਅਕਤੀਆਂ ਵੱਲੋਂ
ਰਮਨ ਵੱਲੋਂ ਇੱਕ ਸਟੇਟਮੈਂਟ ਪਾਸ ਕੀਤੀ ਗਈ ਹੈ ਕਿ ਜਿਹੜੀ ਸੇਵਾ ਲਗਾਈ ਗਈ ਆ ਉਹ ਥੋੜੀ ਆ, ਉਹ ਨਾ ਕਾਫੀ ਆ। ਉਹਨਾਂ ਟਵੀਟ ਕੀਤਾ ਇਸ ਮਾਮਲੇ ਨੂੰ ਲੈ ਕੇ।
ਦੇਖੋ, ਗੱਲ ਹੈ ਕਿ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਤੇ ਫੈਸਲੇ ਦੇ ਉੱਤੇ ਜਿਹੜੇ ਇਦਾਂ ਜਿਹੜਾ ਟਵੀਟ ਕਰਦੇ ਆ ਜਾਂ ਸਟੇਟਮੈਂਟ ਦਿੰਦੇ ਆ, ਇਹ ਕਿਸਮ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ, ਉਹਨੂੰ ਚੁਣੌਤੀ ਦੇਣ ਵਾਲੀ ਗੱਲ ਹੁੰਦੀ। ਇਸ ਕਰਕੇ ਜੋ ਹੁਕਮ ਹੁੰਦਾ, ਇਹ ਰਮਨ ਮਲਿਕ ਜੀ ਨੂੰ ਪੁੱਛੋ ਕਿ ਜਦੋਂ ਦੁਨਿਆਵੀ ਅਦਾਲਤਾਂ ਦਾ, ਕਿਸੇ ਛੋਟੀ ਅਦਾਲਤ ਦਾ ਵੀ ਕਦੀ ਫੈਸਲਾ ਆਇਆ, ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਪੈਂਦੀ, ਕਿਉਂਕਿ ਪਤਾ ਹੁੰਦਾ ਜੱਜ ਸਾਹਿਬ ਨੇ ਬੁਲਾ ਲੈਣਾ ਕਿ ਮਾਨਹਾਨੀ ਦੇ ਵਿੱਚ। ਤੇ ਜੇ ਸਿੱਖਾਂ ਦੀ ਸਰਵਉੱਚ ਸੰਸਥਾ ਦਾ ਫੈਸਲਾ ਹੋਵੇ ਤੇ ਜੋ ਮਰਜ਼ੀ ਬੋਲੀ ਜਾਵੇ। ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਮਰਿਆਦਾ ਦੇ ਵਿੱਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ, ਚੰਗਾ ਨਹੀਂ ਲੱਗਦਾ।
ਹਾਂ, ਇੱਕ ਰਵਨੀਤ ਬਿੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਨਰਿੰਦਰ ਚੌੜਾ ਨੇ ਜਿਹੜਾ ਇਹ ਇਨਸੀਡੈਂਟ ਕੀਤਾ, ਇਮੋਸ਼ਨਲ ਹੋ ਕੇ ਕੀਤਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਨ੍ਹਾਂ 30-30 ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ ਜਿੰਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਆਉਂਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ, ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰੀਤਾ ਕੀ ਹੈ। ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ, ਮੇਰਾ ਦਾਦਾ ਮਾਰਿਆ, ਹਾਲੇ ਸਜ਼ਾ ਉਹਨਾਂ ਨੇ 30-30 ਸਾਲ ਤੋਂ ਵੱਧ ਕੱਟ ਲਈ ਹੈ। ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।
क्या कहना चाहेंगे?
ਜੀ, ਗੁਰੂਆਂ ਦੀ ਪਵਿੱਤਰ ਧਰਤੀ, ਸ਼ਹੀਦਾਂ ਦੀ ਪਵਿੱਤਰ ਧਰਤੀ, ਗੁਰੂ ਚਰਨ ਪਰਸਣ ਵਾਸਤੇ, ਗੁਰੂ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਆ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ, ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ, ਸਾਡੇ ਤੇ ਬਲ ਉਦਮ ਸਾਨੂੰ ਬਖਸ਼ਿਸ਼ ਕਰਨ। ਹਾਂਜੀ।
ਤੇ ਮਜੀਠੀਆ ਸਾਹਿਬ, ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਮਠਿਆਈਆਂ ਵੀ ਵੰਡੀਆਂ ਜਾ ਰਹੀਆਂ, ਕੀ ਕਾਰਨ ਲੱਗਦਾ ਕਿ ਇਹ ਮਾਹੌਲ ਕਿਉਂ ਸਿਰਜਿਆ ਜਾ ਰਿਹਾ?
ਅੱਜ ਨਾ ਜੀ, ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ, ਅੰਨਦਾਤਾ ਨਾਲ ਜੋ ਧੱਕੇਸ਼ਾਹੀ, ਬੇਇਨਸਾਫੀ ਹੋਈ ਹੈ, ਉਹਦੀ ਮੈਂ ਸਖਤ ਲਫ਼ਜ਼ਾਂ 'ਚ ਉਹਦੀ ਨਿਖੇਧੀ ਕਰਦਾ, ਨਿੰਦਿਆ ਕਰਦਾ। ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਿਪਾਹੀ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ। ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਵੇ, ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਹੈ, ਸਰਕਾਰਾਂ ਦੀ ਮਾੜੀ ਮਾਨਸਿਕਤਾ ਹੈ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ, ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ, ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਔਰ ਅੱਜ ਸਰਕਾਰ ਦੀ, ਗੁਰਪ੍ਰੀਤ ਭੁੱਲਰ ਪੁਲਿਸ ਦੀ, ਕਮਿਸ਼ਨਰ ਦੀ, ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ISI ਏਜੰਟਾਂ ਦੀ ਮਿਲੀ ਭੁਗਤ ਦੀ ਅਗਲੀ ਕੜੀ ਸਬੂਤ, ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ, ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਾਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਘਨ ਪਾਉਣਾ, ਇਹਦੇ ਪਿੱਛੇ ਕੀ ਸ਼ਰਾਰਤ ਹੈ, ਕੀ ਸੋਚ ਹੈ। ਅੱਜ 3:30 ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓਗ੍ਰਾਫਿਕ ਐਵੀਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ, ਪੇਸ਼ ਕਰਾਂਗੇ। ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ। ਸੱਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸੱਚਾਈ ਨਾਲ, ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਸ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ।
ਇੱਕ ਕਿਸਾਨਾਂ ਬਾਰੇ ਕਹਿ ਕੇ ਹਟਿਓ ਜੀ, ਕਿਸਾਨਾਂ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ, ਤਾਂ ਕੱਲ ਖਾਲੀ ਹੱਥ ਹੀ ਜਾ ਰਹੇ ਸੀ ਉਹ ਵੀ 101 ਕਿਸਾਨ, ਤਾਂ ਵੀ ਉਹਨਾਂ ਨੂੰ ਰੋਕਿਆ ਗਿਆ, ਤਾਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ।
ਹਾਂਜੀ ਹਾਂਜੀ,
ਕੀ ਕਾਰਨ ਲੱਗਦੇ ਆ ਜੀ?
ਇੱਕ ਬੜੀ ਮਾੜੀ ਗੱਲ ਹੈ ਜੀ। ਸ਼ਾਂਤਮਈ ਢੰਗ 101 ਕਿਸਾਨ ਦੱਸੋ, ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ, ਜਿੰਨੀ ਕੁ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾਡੀ ਆ।
ਸਰ, ਲੋਗੋ ਨੀਚੇ ਕਰੋ।
ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ, ਤੇ ਜੇ ਉਹ ਜਾ ਕੇ ਦਿੱਲੀ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ, ਇਹਨੂੰ ਧੱਕਾ ਤੰਤਰ ਕਹੂੰਗਾ।
ਰਵਨੀਤ ਬਿੱਟੂ ਨੇ ਹੀ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
ਮਜੀਠੀਆ ਸਾਹਿਬ, ਰਵਨੀਤ ਬਿੱਟੂ
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ।
ਮਜੀਠੀਆ ਸਾਹਿਬ, ਬਿੱਟੂ ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
ਬਿੱਟੂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਮੈਂ ਕਿਹਾ ਨਾ, ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ। ਔਰ ਪੰਜਾਬ ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ ਹੈ। ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਇਹ ਜੇ ਭੜਕਾਊ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ, ਤੁਸੀਂ ਵੀ ਬਚੋ, ਟੀਆਰਪੀ ਜ਼ਰੂਰ ਮਿਲ ਜੂ।